ਬਿਲਕੁਲ ਜੀ, ਸ਼ਾਰਟ ਨੋਟਿਸ ਤੇ ਚੋਪੜਾ ਸਾਹਿਬ ਉਹਨਾਂ ਇੱਕ ਬਹੁਤ ਵੱਡਾ ਇਕੱਠ ਕੀਤਾ ਜੀ। ਨਰੋਲ ਉਹਨਾਂ ਦੀ ਵਾਰਡ ਦਾ ਇਕੱਠ ਆ, ਹਮੇਸ਼ਾ ਕਾਂਗਰਸ ਦੀ ਰੀੜ੍ਹ ਦੀ ਹੱਡੀ ਵਰਕਰ ਰਹੇ ਆ। ਜਿੱਤਣ ਜਾ ਰਹੇ ਆ। ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਸਾਰਿਆਂ ਦਾ ਸਾਡਾ ਸਾਥ ਦੇਣ ਨੂੰ।
ਮੇਰੀ ਵਾਰਡ 'ਚ ਅੱਜ ਜਿਹੜੀ Gurjeet Singh Aujla ਜੀ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਰੈਲੀ ਹੋਈ ਹੈ ਔਰ ਇਸ ਰੈਲੀ ਨੂੰ ਤੁਸੀਂ ਦੇਖ ਕੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦਾ ਜਿਹੜਾ ਉਤਸ਼ਾਹ ਸੀ, ਜਿਸ ਤਰ੍ਹਾਂ ਕਿ ਲੋਕੀ ਦੇਖੋ ਕਿੰਨੇ ਮਾਤਰਾ ਦੇ ਵਿੱਚ ਆਏ ਹੈ।
ਇੱਕ ਰੈਲੀ ਕੀਤੀ ਗਈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਹੰਗਾਰਾ ਸੀਗਾ ਜਿਹੜਾ ਇਲਾਕਾ ਵਾਸੀਆਂ ਵੱਲੋਂ ਤੇ ਕਿੰਨੇ ਨੰਬਰ ਵਾਰਡ 'ਚ ਹੋਈ ਹੈ ਜੀ ਇਹ?
ਦੇਖੋ, ਮੈਂ ਰੀਨਾ ਚੋਪੜਾ, ਕੌਂਸਲਰ, ਵਾਰਡ ਨੰਬਰ ਉਣੱਤਰ ਤੋਂ ਬੋਲ ਰਹੀ ਹਾਂ। ਮੇਰੀ ਵਾਰਡ 'ਚ ਅੱਜ ਜਿਹੜੀ Gurjeet Singh Aujla ਜੀ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਰੈਲੀ ਹੋਈ ਹੈ ਔਰ ਇਸ ਰੈਲੀ ਨੂੰ ਤੁਸੀਂ ਦੇਖ ਕੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦਾ ਜਿਹੜਾ ਉਤਸ਼ਾਹ ਸੀ, ਜਿਸ ਤਰ੍ਹਾਂ ਕਿ ਲੋਕੀ ਦੇਖੋ ਕਿੰਨੇ ਮਾਤਰਾ ਦੇ ਵਿੱਚ ਆਏ ਹੈ। ਇਹ ਉਤਸ਼ਾਹ ਇਹ ਸਾਰਾ ਇਹ ਦੱਸ ਰਿਹਾ ਹੈ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਜਿਹੜੇ ਪੰਜਾਬ 'ਚੋਂ ਜਿਹੜੀਆਂ ਤੇਰਾਂ ਸੀਟਾਂ ਹੈ, ਤੇਰਾਂ ਦੀ ਤੇਰਾਂ ਜਿਹੜੇ ਕਾਂਗਰਸ ਦੇ ਹੱਕ 'ਚ ਪੈਣਗੀਆਂ ਔਰ ਸਾਡੇ Gurjeet Singh Aujla ਜੀ ਜਿਹੜੇ ਕਿ ਬਹੁਤ ਹੀ ਇਮਾਨਦਾਰ ਨੇਕ ਸ਼ਖਸੀਅਤ ਹੈ, ਉਹਨਾਂ ਨੂੰ ਇੱਕ ਜੂਨ ਨੂੰ ਵੱਧ ਤੋਂ ਵੱਧ ਬਹੁਮਤ ਨਾਲ ਜਿਹੜੀ ਮੇਰੀ ਵਾਰਡ ਨਹੀਂ ਜਦਕਿ ਪੂਰਾ amritsar ਹਲਕੇ, ਜਿਹੜਾ ਪੂਰਾ amritsar ਹੈ ਜ਼ਿਲ੍ਹਾ, ਉਹਨਾਂ ਦੇ ਸਾਰੀਆਂ ਜਿਹੜੇ ਉਹ ਹਲਕੇ ਹੈ, ਉਹਨਾਂ ਚੋਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕਾਂ ਨੇ ਜਿਹੜਾ ਮੈਂਬਰ ਆਫ ਪਾਰਲੀਮੈਂਟ ਬਣਾਉਣਾ ਹੈ ਔਰ ਪਾਰਲੀਮੈਂਟ 'ਚ ਸਾਡੀ ਆਵਾਜ਼ ਨੂੰ ਬੁਲੰਦ ਕਰਨਾ ਹੈ। ਔਰ ਅੱਗੇ ਵੀ ਜਿਹੜੇ ਔਜਲਾ ਜੀ ਆ, ਪਹਿਲੀ ਵਾਰੀ ਨਹੀਂ, ਦੂਸਰੀ ਵਾਰੀ ਨਹੀਂ, ਤੀਸਰੀ ਵਾਰੀ ਉਹ ਸਾਡੇ ਐਮਪੀ ਬਣਨ ਜਾ ਰਹੇ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੀ ਜਿਹੜੇ amritsar ਦੀ ਜਨਤਾ ਹੈ ਔਰ ਮੇਰੇ ਵਾਰਡ ਦੇ ਜਿੰਨੀ ਵੀ ਜਨਤਾ ਹੈ, ਉਹ ਸਾਰੇ ਉਹਨਾਂ ਨੂੰ ਬਹੁਤ ਜ਼ਿਆਦਾ ਵੋਟਾਂ ਨਾਲ ਅੱਗੇ ਪਾਰਲੀਮੈਂਟ 'ਚ ਪਹੁੰਚਾਉਣਗੇ। ਧੰਨਵਾਦ ਜੀ।
ਦੇਖੋ ਆ ਨੇ ਬਿਲਕੁਲ ਜੀ, ਸ਼ਾਰਟ ਨੋਟਿਸ ਤੇ ਚੋਪੜਾ ਸਾਹਿਬ ਉਹਨਾਂ ਇੱਕ ਬਹੁਤ ਵੱਡਾ ਇਕੱਠ ਕੀਤਾ ਜੀ।
ਇਹ ਬੜੀ ਵਿਸ਼ਾਲ ਰੈਲੀ ਜਿਹੜੀ ਚੋਪੜਾ ਜੀ ਵੱਲੋਂ ਕੀਤੀ ਗਈ,
ਨਰੋਲ ਉਹਨਾਂ ਦੀ ਵਾਰਡ ਦਾ ਇਕੱਠ ਆ, ਹਮੇਸ਼ਾ ਕਾਂਗਰਸ ਦੀ ਰੀੜ੍ਹ ਦੀ ਹੱਡੀ ਵਰਕਰ ਰਹੇ ਐਂਡ ਇਹਨਾਂ ਤੁਹਾਨੂੰ ਬੂਸਟ ਮਿਲਦਾ, ਉਤਸ਼ਾਹ ਮਿਲਦਾ। ਅਸੀਂ ਜਿੱਤਣ ਜਾ ਰਹੇ ਹਾਂ। ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਸਾਰਿਆਂ ਦਾ ਸਾਡਾ ਸਾਥ ਦੇਣ ਨੂੰ।
ਕੀ ਕੀ ਸਮਝਦੇ ਜੇ ਭਵਿੱਖ ਕਿਹੜਾ ਹੈ ਜਿਹੜਾ ਅਹ, ਇੱਕ ਤਰੀਕ ਨੂੰ ਕਿਸ ਤਰ੍ਹਾਂ ਦਾ ਭਵਿੱਖ ਹੋਊਗਾ?
ਬਿਲਕੁਲ ਬਿਲਕੁਲ ਜੀ, ਲੋਕ ਇਹਨਾਂ ਦੀਆਂ ਮਾਰੂ ਨੀਤੀਆਂ ਤੋਂ ਤੰਗ ਆ, ਸਟੇਟ ਸਰਕਾਰ ਤੋਂ ਵੀ ਤੰਗ ਆ, ਸੈਂਟਰ ਸਰਕਾਰ ਤੋਂ ਵੀ ਤੰਗ ਆ ਤੇ ਜ਼ਰੂਰ ਬਦਲਾਅ ਆਊਗਾ ਬਹੁਤ ਵੱਡਾ। ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ ਐਂਡ ਇੱਥੋਂ ਵੇਖੋ, ਇਹ ਟਾਈਮ ਲੰਘ ਲੈਣ ਦੋ, ਇਹ ਸਰਕਾਰ ਡਿੱਗੂਗੀ ਸਾਡੀ ਸਟੇਟ ਸਰਕਾਰ।
ਪਰ ਪਰ ਭਾਜਪਾ ਅੱਜ ਵੀ ਕਹਿ ਰਹੀ ਹੈ ਕਿ ਚਾਰ ਸੌ ਪਾਰ ਜੀ।
ਨਹੀਂ ਨਹੀਂ, ਇੱਕ ਜ਼ੀਰੋ ਡਾ ਦੋ ਚਾਲੀ ਸ਼ੋਰ।
ਇੱਕ ਰੈਲੀ ਕੀਤੀ ਗਈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਹੰਗਾਰਾ ਸੀਗਾ ਜਿਹੜਾ ਇਲਾਕਾ ਵਾਸੀਆਂ ਵੱਲੋਂ ਤੇ ਕਿੰਨੇ ਨੰਬਰ ਵਾਰਡ 'ਚ ਹੋਈ ਹੈ ਜੀ ਇਹ?
ਦੇਖੋ, ਮੈਂ ਰੀਨਾ ਚੋਪੜਾ, ਕੌਂਸਲਰ, ਵਾਰਡ ਨੰਬਰ ਉਣੱਤਰ ਤੋਂ ਬੋਲ ਰਹੀ ਹਾਂ। ਮੇਰੀ ਵਾਰਡ 'ਚ ਅੱਜ ਜਿਹੜੀ Gurjeet Singh Aujla ਜੀ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਰੈਲੀ ਹੋਈ ਹੈ ਔਰ ਇਸ ਰੈਲੀ ਨੂੰ ਤੁਸੀਂ ਦੇਖ ਕੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦਾ ਜਿਹੜਾ ਉਤਸ਼ਾਹ ਸੀ, ਜਿਸ ਤਰ੍ਹਾਂ ਕਿ ਲੋਕੀ ਦੇਖੋ ਕਿੰਨੇ ਮਾਤਰਾ ਦੇ ਵਿੱਚ ਆਏ ਹੈ। ਇਹ ਉਤਸ਼ਾਹ ਇਹ ਸਾਰਾ ਇਹ ਦੱਸ ਰਿਹਾ ਹੈ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਜਿਹੜੇ ਪੰਜਾਬ 'ਚੋਂ ਜਿਹੜੀਆਂ ਤੇਰਾਂ ਸੀਟਾਂ ਹੈ, ਤੇਰਾਂ ਦੀ ਤੇਰਾਂ ਜਿਹੜੇ ਕਾਂਗਰਸ ਦੇ ਹੱਕ 'ਚ ਪੈਣਗੀਆਂ ਔਰ ਸਾਡੇ Gurjeet Singh Aujla ਜੀ ਜਿਹੜੇ ਕਿ ਬਹੁਤ ਹੀ ਇਮਾਨਦਾਰ ਨੇਕ ਸ਼ਖਸੀਅਤ ਹੈ, ਉਹਨਾਂ ਨੂੰ ਇੱਕ ਜੂਨ ਨੂੰ ਵੱਧ ਤੋਂ ਵੱਧ ਬਹੁਮਤ ਨਾਲ ਜਿਹੜੀ ਮੇਰੀ ਵਾਰਡ ਨਹੀਂ ਜਦਕਿ ਪੂਰਾ amritsar ਹਲਕੇ, ਜਿਹੜਾ ਪੂਰਾ amritsar ਹੈ ਜ਼ਿਲ੍ਹਾ, ਉਹਨਾਂ ਦੇ ਸਾਰੀਆਂ ਜਿਹੜੇ ਹਲਕੇ ਹੈ, ਉਹਨਾਂ ਚੋਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕਾਂ ਨੇ ਜਿਹੜਾ ਮੈਂਬਰ ਆਫ ਪਾਰਲੀਮੈਂਟ ਬਣਾਉਣਾ ਹੈ ਔਰ ਪਾਰਲੀਮੈਂਟ 'ਚ ਸਾਡੀ ਆਵਾਜ਼ ਨੂੰ ਬੁਲੰਦ ਕਰਨਾ ਹੈ। ਔਰ ਅੱਗੇ ਵੀ ਜਿਹੜੇ ਔਜਲਾ ਜੀ ਆ, ਪਹਿਲੀ ਵਾਰੀ ਨਹੀਂ, ਦੂਸਰੀ ਵਾਰੀ ਨਹੀਂ, ਤੀਸਰੀ ਵਾਰੀ ਉਹ ਸਾਡੇ ਐਮਪੀ ਬਣਨ ਜਾ ਰਹੇ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੀ ਜਿਹੜੇ amritsar ਦੀ ਜਨਤਾ ਹੈ ਔਰ ਮੇਰੇ ਵਾਰਡ ਦੇ ਜਿੰਨੀ ਵੀ ਜਨਤਾ ਹੈ, ਉਹ ਸਾਰੇ ਉਹਨਾਂ ਨੂੰ ਬਹੁਤ ਜ਼ਿਆਦਾ ਵੋਟਾਂ ਨਾਲ ਅੱਗੇ ਪਾਰਲੀਮੈਂਟ 'ਚ ਪਹੁੰਚਾਉਣਗੇ। ਧੰਨਵਾਦ ਜੀ।
ਦੇਖੋ ਆ ਨੇ ਬਿਲਕੁਲ ਜੀ, ਸ਼ਾਰਟ ਨੋਟਿਸ ਤੇ ਚੋਪੜਾ ਸਾਹਿਬ ਉਹਨਾਂ ਇੱਕ ਬਹੁਤ ਵੱਡਾ ਇਕੱਠ ਕੀਤਾ ਜੀ।
ਬੜੀ ਵਿਸ਼ਾਲ ਰੈਲੀ ਜਿਹੜੀ ਚੋਪੜਾ ਜੀ ਵੱਲੋਂ ਕੀਤੀ ਗਈ,
ਨਰੋਲ ਉਹਨਾਂ ਦੀ ਵਾਰਡ ਦਾ ਇਕੱਠ ਆ। ਹਮੇਸ਼ਾ ਕਾਂਗਰਸ ਦੀ ਰੀੜ੍ਹ ਦੀ ਹੱਡੀ ਵਰਕਰ ਰਹੇ ਐਂਡ ਇਹਨਾਂ ਤੁਹਾਨੂੰ ਬੂਸਟ ਮਿਲਦਾ, ਉਤਸ਼ਾਹ ਮਿਲਦਾ। ਅਸੀਂ ਜਿੱਤਣ ਜਾ ਰਹੇ ਹਾਂ। ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਸਾਰਿਆਂ ਦਾ ਸਾਡਾ ਸਾਥ ਦੇਣ ਨੂੰ।
ਕੀ ਕੀ ਸਮਝਦੇ ਜੇ ਭਵਿੱਖ ਕਿਹੜਾ ਹੈ ਜਿਹੜਾ ਅਹ, ਇੱਕ ਤਰੀਕ ਨੂੰ ਕਿਸ ਤਰ੍ਹਾਂ ਦਾ ਭਵਿੱਖ ਹੋਊਗਾ?
ਬਿਲਕੁਲ ਬਿਲਕੁਲ ਜੀ, ਲੋਕ ਇਹਨਾਂ ਦੀਆਂ ਮਾਰੂ ਨੀਤੀਆਂ ਤੋਂ ਤੰਗ ਆ, ਸਟੇਟ ਸਰਕਾਰ ਤੋਂ ਵੀ ਤੰਗ ਆ, ਸੈਂਟਰ ਸਰਕਾਰ ਤੋਂ ਵੀ ਤੰਗ ਆ ਤੇ ਜ਼ਰੂਰ ਬਦਲਾਅ ਆਊਗਾ ਬਹੁਤ ਵੱਡਾ। ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣ ਜਾ ਰਹੇ ਆ ਐਂਡ ਇੱਥੋਂ ਵੇਖੋ, ਇਹ ਟਾਈਮ ਲੰਘ ਲੈਣ ਦੋ, ਇਹ ਸਰਕਾਰ ਡਿੱਗੂਗੀ ਸਾਡੀ ਸਟੇਟ ਸਰਕਾਰ।
ਪਰ ਪਰ ਭਾਜਪਾ ਅੱਜ ਵੀ ਕਹਿ ਰਹੀ ਹੈ ਕਿ ਚਾਰ ਸੌ ਪਾਰ ਜੀ।
ਨਹੀਂ ਨਹੀਂ, ਇੱਕ ਜ਼ੀਰੋ ਡਾ ਦੋ ਚਾਲੀ ਸ਼ੋਰ।